ਨੀਟ ਪ੍ਰੀਖਿਆ ਵਿੱਚ ਪਹਿਲਾ ਸਥਾਨ ਪ੍ਰਾਪਤ ਕਰਨ ਵਾਲੇ ਵਿਦਿਆਰਥੀ ਦੀ ਮੌਤ। ਪੱਚੀ ਸਾਲ ਦਾ ਸੀ ਡਾਕਟਰ ਨਵਦੀਪ ਸਿੰਘ। ਅੱਜ ਕੀਤਾ ਗਿਆ ਅੰਤਿਮ ਸੰਸਕਾਰ। ਪਰਿਵਾਰ ਦਾ ਰੋ ਰੋ ਬੁਰਾ ਹਾਲ। ਨੀਟ ਪ੍ਰੀਖਿਆ ਬੈਚ ਦੋ ਹਜ਼ਾਰ ਸਤਾਰਾਂ ਵਿੱਚ ਆਲ ਇੰਡੀਆ ਭਰ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕਰਨ ਵਾਲੇ ਸ਼੍ਰੀ ਮੁਕਤਸਰ ਸਾਹਿਬ ਦਾ ਹੋਣਹਾਰ ਵਿਦਿਆਰਥੀ ਡਾਕਟਰ ਨਵਦੀਪ ਸਿੰਘ ਪੁੱਤਰ ਪ੍ਰਿੰਸੀਪਲ ਗੋਪਾਲ ਸਿੰਘ ਵਾਸੀ ਸ਼੍ਰੀ ਮੁਕਤਸਰ ਸਾਹਿਬ ਦਾ ਅਚਾਨਕ ਦੇਹਾਂਤ ਹੋ ਗਿਆ। ਅੱਜ ਸ਼੍ਰੀ ਮੁਕਤਸਰ ਸਾਹਿਬ ਦੇ ਬਠਿੰਡਾ ਰੋਡ ਤੇ ਬਣੇ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ। ਨਵਦੀਪ ਸਿੰਘ ਪੱਚੀ ਸਾਲ ਦਾ ਸੀ ਤੇ ਦਿੱਲੀ ਵਿਖੇ ਮੌਲਾਨਾ ਆਜ਼ਾਦ ਮੈਡੀਕਲ ਕਾਲਜ ਵਿੱਚ ਐਮਡੀ ਕਰ ਰਿਹਾ ਸੀ। ਇਹ ਰੇਡੀਓ ਡਾਇਗਨੋਸ ਦੀ ਪੜ੍ਹਾਈ ਕਰ ਰਿਹਾ ਸੀ। ਉਸ ਦੀ ਦਿੱਲੀ ਕਾਲਜ ਵਿਖੇ ਮੌਤ ਹੋ ਗਈ ਹੈ। ਕਿ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਨੀਟ ਪ੍ਰੀਖਿਆ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕਰਨ ਵਾਲੇ ਵਿਦਿਆਰਥੀ ਦੀ ਮੌਤ ਹੋ ਗਈ ਹੈ ਤੇ ਪੱਚੀ ਸਾਲ ਦਾ ਸੀਗਾ ਡਾਕਟਰ ਨਵਦੀਪ ਸਿੰਘ ਤੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਸੋਗ ਦੀ ਲਹਿਰ ਹੈ, ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ।
ਲਾਸਟ ਵਾਰੀ ਗੱਲ ਕਦੋਂ ਹੋਈ ਸੀ ਤੁਹਾਡੀ? ਕੀ ਗੱਲ ਹੋਈ ਸੀ ਉਹਨਾਂ ਨਾਲ?
ਲਾਸਟ ਵਾਰੀ ਸ਼ਨੀਵਾਰ ਸਵੇਰੇ ਸੱਤ ਵਜੇ ਮੇਰੀ ਗੱਲ ਹੋਈ ਉਹਦੇ ਨਾਲ। ਸੱਤ ਵਜੇ ਆਮ ਤੌਰ 'ਤੇ ਮੈਂ ਉਹਨੂੰ ਉਠਾਉਂਦਾ ਸੀਗਾ ਵੀ ਉੱਠ ਜਾ, ਕਿਉਂਕਿ ਨੌ ਵਜੇ ਉਹਨੇ ਜਾਣਾ ਹੁੰਦਾ ਸੀਗਾ। ਅੱਠ ਵਜੇ ਉਹਨੇ ਆਪਦੀ ਮੰਮੀ ਨੂੰ ਹੈਪੀ ਬਰਥਡੇ ਦਾ ਮੈਸੇਜ ਭੇਜਿਆ WhatsApp 'ਤੇ, ਕਿਉਂਕਿ ਉਸ ਦਿਨ ਉਹਦੀ ਮੰਮੀ ਦਾ ਜਨਮ ਦਿਨ ਸੀਗਾ। ਫਿਰ ਉਹ ਤੋਂ ਬਾਅਦ ਰਾਤ ਨੂੰ ਨੌ ਵਜੇ ਹੀ ਸਾਡੀ ਗੱਲ ਹੁੰਦੀ ਸੀ ਹਰ ਰੋਜ਼। ਪਰ ਸ਼ਨੀਵਾਰ ਜਦੋਂ ਉਹਨੇ ਸਾਡਾ ਫੋਨ ਨਹੀਂ ਚੱਕਿਆ, ਫਿਰ ਅਸੀਂ ਸਾਰੀ ਰਾਤ ਹੀ ਟਰਾਈ ਕਰਦੇ ਰਹੇ ਹਾਂ। ਉਹਨੇ ਸਾਰੀ ਰਾਤ ਹੀ ਸਾਡਾ ਫੋਨ ਨਹੀਂ ਚੱਕਿਆ, ਤਾਂ ਸਵੇਰੇ ਛੇ ਵਜੇ ਅਸੀਂ ਕਿਸੇ ਰਿਸ਼ਤੇਦਾਰ ਨੂੰ ਭੇਜਿਆ, ਜਿੱਥੋਂ ਸਾਨੂੰ ਪਤਾ ਲੱਗਿਆ ਵੀ ਕਮਰਾ ਅੰਦਰੋਂ ਬੰਦ ਹੈ ਅਤੇ ਬੱਚਾ ਹੈ ਅੰਦਰ ਹੀ ਹੈ, ਪਰ ਸਾਡਾ ਫੋਨ ਨਹੀਂ ਚੱਕ ਰਿਹਾ। ਫਿਰ ਸਾਨੂੰ ਸ਼ੱਕ ਹੋਇਆ ਕਿ ਜ਼ਰੂਰ ਕੋਈ ਮਾੜੀ ਘਟਨਾ ਹੋ ਗਈ ਹੈ। ਸਾਡੇ ਕਹਿਣ 'ਤੇ ਪੁਲਿਸ ਨੇ ਗੇਟ ਤੋੜਿਆ ਅਤੇ ਅੰਦਰੋਂ ਬੱਚੇ ਦੀ ਲਾਸ਼ ਬਰਾਮਦ ਹੋਈ ਹੈ।
ਕਿੰਨਾ ਸਮਾਂ ਹੋ ਗਿਆ ਸਰ ਦਿੱਲੀ ਉਹਨੂੰ ਮੈਡੀਕਲ ਲਾਈਨ?
ਦਿੱਲੀ ਉਹ ਪਿਛਲੇ ਸੱਤ ਸਾਲਾਂ ਤੋਂ ਰਹਿ ਰਿਹਾ ਸੀਗਾ। ਐਮ ਬੀ ਬੀ ਐਸ ਵੀ ਉੱਥੋਂ ਕੀਤੀ ਲਗਭਗ ਛੇ ਸਾਲ, ਇੱਕ ਸਾਲ ਐਮ ਡੀ ਦਾ ਹੋ ਗਿਆ ਸੀਗਾ।
ਹੂੰ।
ਔਰ ਬਹੁਤ ਹੀ ਉਹ ਉਤਸ਼ਾਹਿਤ ਸੀਗਾ। ਉਹ ਕਹਿੰਦਾ ਸੀ ਵੀ ਹੋਰ ਦੋ ਸਾਲਾਂ 'ਚ ਐਮ ਡੀ ਪੂਰੀ ਕਰਕੇ ਅਤੇ ਮੈਂ ਕਿਸੇ ਚੰਗੇ ਹੋਸਪਿਟਲ ਦੇ ਵਿੱਚ ਜੋਬ ਕਰੂੰਗਾ ਔਰ ਲੋਕਾਂ ਦੀ ਸੇਵਾ ਕਰੂੰਗਾ।
ਕੋਈ ਟੈਨਸ਼ਨ ਕਿਸੇ ਤਰ੍ਹਾਂ ਦੀ, ਕਿਸੇ ਤਰ੍ਹਾਂ ਦੀ ਕੋਈ ਪੇਪਰ ਹੋ?
ਕਿਸੇ ਤਰ੍ਹਾਂ ਦੀ ਵੀ ਟੈਨਸ਼ਨ ਦੀ ਗੱਲ ਉਹਨੇ ਘੱਟੋ ਘੱਟ ਸਾਡੇ ਨਾਲ ਸਾਂਝੀ ਨਹੀਂ ਕੀਤੀ। ਹੋ ਸਕਦਾ ਕਿ ਆਪਦੇ ਨਾਲ ਵਾਲੇ ਸਾਥੀਆਂ ਨਾਲ ਕਰਦਾ ਹੋਵੇ, ਉਹਦੇ ਨਾਲ ਦੇ ਸਾਥੀਆਂ ਨੂੰ ਪਤਾ ਹੋਵੇ ਤਾਂ ਸਾਨੂੰ ਨਹੀਂ ਪਤਾ, ਪਰ ਸਾਡੇ ਨਾਲ ਹਮੇਸ਼ਾ ਉਹ ਚੜ੍ਹਦੀ ਕਲਾ 'ਚ ਹੀ ਰਿਹਾ ਔਰ ਆਪਦੇ ਫਿਊਚਰ ਪਲਾਨਿੰਗ ਦੀ ਗੱਲ ਹੀ ਕਰਦਾ ਸੀਗਾ ਕਿ ਮੈਂ ਪੜ੍ਹ ਲਿਖ ਕੇ ਵਧੀਆ ਡਾਕਟਰ ਬਣਨਾ, ਮੈਂ ਵਧੀਆ ਕੰਮ ਸਿੱਖਣਾ।
ਥੱਲੇ ਮੈਨੂੰ
Chardikla Time TV ਦੇ ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਸਿਮਰਨ ਕਪੂਰ ਦੀ ਵਿਸ਼ੇਸ਼ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।